English ਆਣੀ ਕਿੰਨੀ ਜ਼ਰੂਰੀ ਹੈ Europe truck driver ਨੂੰ? ਦੇਖੋ, ਜਦ ਵੀ ਅਸੀਂ ਅਪਲਾਈ ਕਰਦੇ ਹਾਂ, ਸਾਡਾ ਇੰਟਰਵਿਊ English 'ਚ ਹੁੰਦਾ ਹੈ, ਜੋ ਕਿ ਅਸੀਂ English 'ਚ ਹੀ ਕਲੀਅਰ ਕਰਨਾ ਹੁੰਦਾ ਹੈ। ਉਸ ਤੋਂ ਬਾਅਦ ਅੰਬੈਸੀ 'ਚ ਜੇ ਕੋਈ ਇੰਟਰਵਿਊ ਹੁੰਦਾ ਹੈ, ਯੂਰਪ 'ਚ ਆ ਕੇ ਜਿਹੜੀ ਸਾਡੀ ਕਲਾਸਿਸ ਵਗੈਰਾ ਲੱਗਦੀ ਹੈ ਜਾਂ ਅਸੀਂ ਜਿੱਥੇ ਵੀ ਜਾਂਦੇ ਹਾਂ, English ਦੇ ਵਿੱਚ ਗੱਲ ਕਰਦੇ ਹਾਂ। ਤਾਂ ਇਸ ਕਰਕੇ ਇੰਨੀ English ਆਉਣੀ ਜ਼ਰੂਰੀ ਹੈ ਤਾਂ ਕਿ ਤੁਸੀਂ ਕਨਵਰਸੇਸ਼ਨ ਕਰ ਸਕੋ, ਆਪਣੀ ਗੱਲ ਸਮਝਾ ਸਕੋ ਕਿਸੇ ਨੂੰ ਔਰ ਕਿਸੇ ਦੀ ਗੱਲ ਤੁਸੀਂ ਸਮਝ ਸਕੋ। ਉਸ ਤੋਂ ਬਾਅਦ ਜਦੋਂ ਅਸੀਂ ਕੰਮ ਤੇ ਹੁੰਦੇ ਹਾਂ, ਮੈਨੇਜਰ ਨਾਲ ਸਾਰੀ ਗੱਲ English 'ਚ ਹੁੰਦੀ ਹੈ। Loading/unloading ਤੇ ਤੁਸੀਂ ਜਾਂਦੇ ਹੋ, ਉੱਥੇ ਕੋਈ ਮੈਟਰ ਨਹੀਂ ਕਰਦਾ। ਇੱਥੇ ਹਰ ਇੱਕ ਦੇਸ਼ ਦੀ ਆਪਣੀ ਆਪਣੀ ਲੈਂਗੁਏਜ ਹੈ ਔਰ English ਸਾਰਿਆਂ ਨੂੰ ਨਹੀਂ ਆਉਂਦੀ। ਜਦੋਂ ਤੁਸੀਂ Loading/unloading ਲਈ ਜਾਂਦੇ ਆ ਤਾਂ ਗੂਗਲ ਟਰਾਂਸਲੇਟ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ, ਪਰ ਤੁਹਾਨੂੰ ਕੋਈ ਪ੍ਰੋਬਲਮ ਆ ਜਾਏ, ਤੁਹਾਡਾ ਮੈਨੇਜਰ ਹੈ, ਉਹਦੇ ਨਾਲ ਸਾਰੀ ਗੱਲਬਾਤ English 'ਚ ਕਰਨੀ ਪੈਣੀ ਹੈ। ਤੁਸੀਂ ਕਿਤੇ ਟੋਲ ਲੈਣਾ ਹੈ, ਤੁਸੀਂ ਆਪਣੀ ਕੰਪਨੀ ਨਾਲ ਗੱਲ ਕਰਨੀ ਹੈ, ਉਹ English 'ਚ ਕਰਨੀ ਪਏਗੀ ਤੁਹਾਨੂੰ। ਉਸ ਤੋਂ ਇਲਾਵਾ ਜੇ ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਟਰੱਕ 'ਚ ਪ੍ਰੋਬਲਮ ਆਉਂਦੀ ਹੈ, ਮਕੈਨਿਕ ਨਾਲ ਗੱਲ ਕਰਨੀ ਹੈ, ਸਾਰੀ ਤੁਹਾਨੂੰ English 'ਚ ਕਰਨੀ ਪੈਣੀ। ਇਸ ਕਰਕੇ English ਮੰਗੀ ਜਾਂਦੀ ਹੈ। ਹਰ ਜਗ੍ਹਾ English ਨਹੀਂ ਚਾਹੀਦੀ, ਪਰ English ਤੁਹਾਨੂੰ ਆਏਗੀ ਤਾਂ ਹੀ ਤੁਸੀਂ ਚੰਗੀ ਤਰ੍ਹਾਂ ਆਪਣਾ ਪ੍ਰੋਸੈਸ ਕਰਵਾ ਪਾਓਗੇ ਔਰ ਇੱਥੇ ਸਰਵਾਈਵ ਕਰ ਪਾਓਗੇ। ਤਾਂ ਇਸ ਕਰਕੇ ਜਿਹੜੇ ਆਪਣੇ ਭਰਾ ਆ ਜਿਹੜੇ ਕਹਿੰਦੇ ਸਾਨੂੰ English ਨਹੀਂ ਆਉਂਦੀ, ਥੋੜ੍ਹੀ ਬਹੁਤ English ਦੀ ਪ੍ਰੈਕਟਿਸ ਕਰੋ, ਆਪਣਾ ਪ੍ਰੋਸੈਸ ਕਰਾਓ। ਪ੍ਰੋਸੈਸ ਕਰਾਉਣੇ ਤੋਂ ਬਾਅਦ ਜਦੋਂ ਤੁਸੀਂ ਉਰੇ ਪਹੁੰਚ ਜਾਂਦੇ ਹੋ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਬੰਦਾ ਸਾਰੀ ਚੀਜ਼ਾਂ ਹੌਲੀ ਹੌਲੀ ਸਿੱਖ ਜਾਂਦਾ ਹੈ। ਤਾਂ ਇੰਨੀ ਕੁ English ਆਉਣੀ ਜ਼ਰੂਰੀ ਹੈ ਕਿ ਤੁਸੀਂ ਆਪਣਾ ਕੰਮ ਚਲਾ ਸਕੋ।